ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਮੱਝ ਤੇ ਇੱਕ ਤੋਕੜ ਗੱਭਣ ਗਾਂ ਤੇ ਤਿੰਨ ਤੁਹਾਨੂੰ ਸੂਈਆਂ ਮੱਝਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
90568 27752।
ਠੀਕ ਹੈ। ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵਿਕ ਗਿਆ ਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਆ ਤੋਕੜ ਗੱਭਣ ਵੈੜ ਤੋਂ ਹੀ ਆਪਾਂ ਕਰ ਲਈਏ।
ਬਹੁਤ ਠੰਡੀ ਵੀਰ ਜੀ, ਇੱਧਰ ਕੋਈ ਇਹਨੂੰ ਰੱਸੀ ਨਹੀਂ, ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਇੱਦਾਂ ਹੀ ਬਹਿਣਾ, ਕੋਈ ਪਹਾੜਾ ਨਹੀਂ ਪਾਉਣਾ ਕਿਤੇ।
ਠੀਕ ਹੈ ਜੀ।
ਦੇਖੋ ਚਿੱਟਾ ਦੁੱਧ ਆ।
ਠੀਕ ਹੈ।
7 ਮਹੀਨਿਆਂ ਦੀ ਗੱਭਣ ਜੀ, 7 ਮਹੀਨਾ ਲੱਗਾ ਜੀ। ਵੇਖੋ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ 7 ਕਿਲੋ ਆਂਦੇ ਆ, 6 ਕਿਲੋ ਕਰਕੇ ਦੇਣੀ, 7 ਮਹੀਨੇ ਦੀ ਗੱਭਣ ਜੀ, 7ਵਾਂ ਮਹੀਨਾ।
ਚੈੱਕ ਪਾਸ 7 ਮਹੀਨਿਆਂ ਦੇ?
ਚੈੱਕ ਪਾਸ ਹੈ।
ਠੀਕ ਹੈ ਜੀ।
ਚੈੱਕ ਕਰਾ ਕੇ ਲੈਂਦੀ ਆ ਕਿ ਵੀਰ ਨੇ ਕਰਾਉਣੀ, ਕਰਾ ਵੀ ਸਕਦਾ ਆ।
ਚਲੋ ਤੋਰੋ ਫਿਰ ਇਹਨੂੰ ਇੱਕ ਵਾਰੀ। ਤੋਰ ਦੋ ਵੀਰ ਜੀ ਇੱਕ ਵਾਰੀ। 6 ਕਿਲੋ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਹੈਗਾ ਵਾ। ਬਾਕੀ 7 ਮਹੀਨਿਆਂ ਦੀ ਚੈੱਕ ਪਾਸ ਦੱਸਦੇ।
ਦੂਜਾ ਸੂਆ ਸੂਣਾ ਵੱਛੀ ਨੇ ਵੱਛੀ।
ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਵੀਰ ਜੀ ਬਿਲਕੁਲ, ਅਗਲੇ ਨਾਲ ਅਗਲਾ ਸਾਹਮਣੇ, ਪਿਛਲੇ ਨਾਲ ਪਿਛਲਾ।
ਕੋਈ ਵਾਧ ਘਾਟ ਤੇ ਨਹੀਂ ਥਣਾਂ ਦੀ?
ਨਾ ਨਾ, ਕੋਈ ਬਾਤ ਘੱਟ ਨਹੀਂ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤੇ ਵੀਰ ਜੀ 28,000।
28,000 ਆ।
ਹਾਂਜੀ।
ਦੇਣੀ ਕਿੰਨੇ ਦੀ ਆਪਾਂ ਇਹ?
ਤੇ ਹਾਂ ਨਾ, 25,000 ਦੀ ਵੱਛੀ ਦੇ ਦਾਂਗੇ।
25,000 ਦੀ।
ਵੱਛੀ ਦੁੱਧ ਵੀ ਸੱਜਰ 14-15 ਕਿਲੋ ਚਵਾਊਗੀ ਆ ਵੇਖੋ। ਫੇਰ ਬੈਠ।
ਤੇ ਮੌਕੇ ਤੇ ਹੋਰ ਕਰ ਦੋਗੇ ਮਾਣ ਤਾਨ?
ਬਾਕੀ ਜੀ ਹਾਂਜੀ, ਕੋਈ ਨਹੀਂ ਕਰ ਦਾਂਗੇ। ਬਾਕੀ ਜਿਹੜਾ ਮਰਜੀ, ਇੰਨੀ ਚੋਣ ਚੰਗੀ ਆ, ਜਿਹੜੇ ਵੀਰ ਨਿਆਣੇ ਨੂੰ ਨਹੀਂ ਆ ਉਹ ਵੀ ਸਿੱਖ ਲੂਗੀ, ਇੰਨੀ ਚਵਾ ਚੰਗਾ ਇਹਦਾ ਬੈਠ ਦਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ?
ਦੁੱਧ ਵੀਰ ਜੀ ਮਹੀਂ ਕੋਲ ਸੀ 12 ਕਿਲੋ।
ਹਾਂਜੀ।
ਇਹ ਸੱਜਰ ਮਹੀਂ ਜਦੋਂ ਸੂਈ, ਮੈਂ ਇਹਦੇ ਰੁਪਈਏ ਵੀ ਲਾਏ, ਮੈਂ ਤਾਂ 75-76 ਹਜ਼ਾਰ ਰੁਪਈਏ ਦਿੰਦਾ ਹਾਂ।
ਠੀਕ ਹੈ।
ਮਹੀਂ ਵੇਖੋ ਮਿਰਚ ਜਿੱਡੀ ਮਹੀਂ ਆ।
ਹਾਂਜੀ।
50,000 ਦੀ ਉੱਦਾਂ ਮਹੀਂ ਆ 2 ਨੰਬਰ 'ਚ।
ਠੀਕ ਆ।
ਹੁਣ ਦੁੱਧ ਵੀਰ ਜੀ ਦਾ ਬੱਚਾ ਮਰ ਗਿਆ ਆ।
ਅੱਛਾ।
ਉੱਦਾਂ ਮਿਲ ਪੈਂਦੀ ਦਿਹਾੜੀ ਡੰਗ, ਭਾਵੇਂ ਬਗਾਨੇ ਥਾਂ ਜਾ ਕੇ ਟੀਕਾ ਵੀ ਲੱਗ ਸੀ, ਬਾਕੀ ਹਿਲਦੀ ਹੁਲਦੀ ਨਹੀਂ ਆ।
ਠੀਕ ਆ।
ਦੁੱਧ ਇਸ ਵੇਲੇ 9-10 ਕਿਲੋ ਤਿਆਰ ਹੋਊਗਾ ਹੁਣ।
ਅੱਛਾ, 9-10 ਕਿਲੋ ਹੁਣ ਮੌਕੇ ਤੇ ਹੈਗਾ ਵਾ, ਜਿਹੜਾ ਘਰੋਂ ਚਵਾ ਦੋਗੇ।
ਤਿਆਰ, ਹਾਂਜੀ। ਚਵਾ ਦੋ ਹੁਣ, ਪੱਠੇ ਪੁੱਠੇ ਖਾਣਾ ਵੀ ਦੁੱਧ ਫੇਰ ਕਰ ਜੂਗਾ ਉਹਨਾਂ ਦਿਹਾੜੀ ਬੱਚੇ ਦਾ ਹੇਰਵਾ ਕੀਤਾ ਮੈਨੇ। ਉਹ ਡੇਰੇ ਤੇ ਸੀ ਤੇ ਉਹਨਾਂ ਕੁੱਤੇ ਕਾਤੇ ਪਾੜ ਕੇ ਬੱਚਾ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਵੱਡੀ ਮਹੀਂ ਆ। ਮਹੀਂ ਵੀ ਉਧਰ ਦੀ ਹੈ, ਨਸਲ ਜਾਤ ਵਾਲੀ ਮਹੀਂ ਆ।
ਇੱਧਰ ਨੂੰ ਤੋਰ ਦੇ ਵੀਰ ਜੀ ਇੱਕ ਵਾਰੀ।
ਮੈਂ ਤਾਂ ਕੱਦ ਕਾਠ ਵੇਖੋ, ਸਾਈਜ਼ ਵੇਖੋ।
ਹਾਂ, ਦੇਖ ਸਕਦੇ ਹਵਾਨਾ ਇਹਦਾ ਥੱਲੇ। ਉਸ ਤਰ੍ਹਾਂ ਵੀ ਜਿਹੜੀ ਕੱਦ ਕਾਠ ਤੇ ਵੀ ਚੰਗੀ ਆ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ, ਥਣਾਂ ਦਾ ਸਾਈਜ਼ ਗੈਪ ਵੀ ਠੀਕ ਆ। ਬਾਕੀ ਸੂਈ ਸਵਾਈ ਆ, ਚਵਾਈ ਇਹਦੀ ਹੋ ਜਾਣੀ ਆ 9-10 ਕਿਲੋ ਮੌਕੇ ਤੇ ਜਿਹੜਾ ਤਿਆਰ ਦੱਸਦੇ। ਕੱਦ ਕਾਠ ਵੀ ਜਿਹੜਾ ਚੰਗਾ ਠੀਕ ਆ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਵੀਰ ਜੀ, ਮਹੀਂ ਤੇ ਬੜੇ ਰੁਪਈਆਂ ਦੀ।
ਹਾਂਜੀ
ਚਲੋ ਕੋਈ ਵੀਰ ਸਾਂਭਣ ਵਾਲਾ ਲੈ ਜਾਊਗਾ, ਬੱਚਾ ਘਰ ਜਾ ਕੇ ਵੀ ਮਰ ਸਕਦਾ ਆ।
ਹਾਂਜੀ,
ਬਾਕੀ ਗਾਂ ਵੀ ਰੁਪਈਏ ਚੰਗੇ ਵਟਾਊਗੀ ਮਹੀਂ।
ਠੀਕ ਆ।
ਦੁੱਧ ਵੀ 12 ਕਿਲੋ ਮੈਨ ਕਰ ਜਾਣਾ। ਇਹਦਾ ਮੁੱਲ ਵੀਰ ਜੀ 60,000।
60,000 ਕਰਨਾ ਵਿੱਚ ਮਾਨਤਨ ਕਿੰਨਾ?
ਹਾਂਜੀ, ਕਰ ਦਾਂਗੇ। ਤੇ ਨਹੀਂ ਛੱਡਾਂਗੇ, 57,000 ਦੀ ਮੈਂ ਦੇ ਦਾਂਗੇ। 50,000 ਦੀ ਵੀਰ ਜੀ ਉਦਾਂ ਮਹੀਂ ਆ, ਸੱਜਰ ਮਹੀਂ ਆ, ਚਵਾ ਕੇ ਦੇਵਾਂਗੇ।
ਠੀਕ ਆ। ਤੇ ਦੁੱਧ 9 ਕਿਲੋ ਘਰੋਂ ਚਵਾ ਦੋਗੇ?
ਬਾਕੀ ਥਾਣੇ ਵੇਖੋ ਕਿੱਦਾਂ ਦਾ ਮੱਝ ਨੂੰ ਲੱਗਾ, ਹੁਣ ਇਹ ਆਈ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਵੇਖੋ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਮੱਝ, ਇਹ ਸੂਈ ਸਵਾਈ ਹੈ ਇਹ ਵੀ?
ਸੂਈ ਵੀਰ ਜੀ, ਮਗਰ ਇਹਦੇ ਕੱਟੀ ਏ।
ਠੀਕ ਹੈ ਜੀ,
10 ਕਿਲੋ ਦੁੱਧ ਇਸ ਵੇਲੇ ਤਿਆਰ ਆ।
ਤਿਆਰ 10 ਲੀਟਰ।
ਕੋਈ ਚੋ ਕੇ ਤਸੱਲੀ ਕਰਕੇ ਖੜੇ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ 20 ਦਿਨ ਹੋ ਗਏ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬੱਚੇ ਇਹਨਾਂ ਦੇ ਆ ਜੇ।
ਇਹ ਵੀ ਝੋਟੀ ਉੱਧਰ, ਇਹ ਵੀ ਝੋਟੀ ਉੱਧਰ ਦੀ ਏ। ਝੋਟੀ ਆ ਬੱਚਾ 10 ਕਿਲੋ ਦੂਜਾ ਸੂਆ ਜੇ।
ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 10 ਲੀਟਰ ਜਿਹੜਾ ਤਿਆਰ ਦੱਸਦੇ।
ਥਣ ਵੇਖੋ ਕਿੱਡਾ ਵਿਰਲਾ ਲੱਗਾ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਹੈ।
ਠੀਕ ਨਹੀਂ ਆਈ, ਠੀਕ ਆ।
ਅੱਜ ਲੈ ਆ ਵੀਰ ਜੀ। ਉਸ ਤਰ੍ਹਾਂ ਕੱਦ ਕਾਠ ਦੀ ਵੀ ਚੰਗੀ ਆ ਤੇ ਮੂੰਹ ਮੱਥੇ ਤੇ ਵੀ ਚਲੋ ਸੋਹਣੀ ਆ।
ਬਾਕੀ ਚਮੜੀ ਵੇਖੋ ਵੀਰ ਜੀ, ਮੈਂ ਪਤਲੀ।
ਇੱਕ ਪਾਸੇ ਦੇ ਸਿੰਗ ਦਾ ਥੋੜਾ ਜਿਹਾ ਖੋਖ ਲੱਥਾ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 70,000।
70,000।
ਹਾਂਜੀ, ਇਹ ਹਾਂ ਨਾ 65,000 ਦੀ ਮੈਂ ਦੇਵਾਂਗੇ।
ਇਹ ਕਿੰਨੇ ਦੀ ਦੇਣੀ? 65,000 ਦੀ।
ਹਾਂਜੀ,
ਵਿੱਚੋਂ ਕਰਨਾ ਮਾਨਤਾਨ ਹੋਰ?
ਬਸ ਮਾਨਤਾ ਨਹੀਂ ਜੇ ਕੋਈ ਛੋਟ ਛਾੜ ਕਰਾਂਗੇ। 10 ਕਿਲੋ ਤੋਂ ਵੱਡੀ ਮੱਝ ਆ, ਝੋਟੀ ਉਧਰ ਦੀ ਆ, ਕੋਈ ਨਹੀਂ ਕਰ ਦਾਂਗੇ।
ਚਲੋ ਮੌਕੇ ਕਰ ਦਿਓ ਮੌਕੇ ਤੇ ਮਾਨਤਾਨ। ਤੇ ਹੁਣ ਇੱਕ ਮੱਝ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਆ ਵੀ ਮੀਣੀ ਚ ਸੂਈ ਏ, ਮਗਰ ਇਹਦੇ ਵੀ ਕੱਟੀ ਏ।
ਇਹਦੇ ਮਗਰ ਵੀ ਜਿਹੜੀ ਕੱਟੀ ਹੈ।
ਇਹਨੂੰ 10 ਕੁ ਦਿਨ ਹੋ ਗਏ ਸੂਈ ਨੂੰ। ਦੁੱਧ ਵੀਰ ਜੀ ਸਾਰਾ 11-12 ਕਿਲੋ ਹੋਊਗਾ, ਚਵਾ ਕੇ ਦੇਵਾਂਗੇ।
ਹੈਗਾ ਜੀ ਮੌਕੇ ਤੇ ਤਿਆਰ। ਬਾਕੀ ਕੱਦ ਇਹਦਾ ਨੋਰਮਲ ਹੀ ਆ, ਬਹੁਤਾ ਉੱਚਾ ਨਹੀਂ ਹੈ, ਠੀਕ ਠਾਕ ਜਿਹਾ ਕੱਦ।
ਥੱਲਿਓਂ ਬਹੁਤ ਆ, ਥੱਲੇ ਜਿਹੜਾ ਬਹਿਰੂ ਛੱਡ ਕੇ ਨਾ ਜਾਓ, ਜਿੱਦਾਂ ਇਹਨੂੰ ਜਵਾਬ ਸਮਾਮੀ ਨਹੀਂ ਹੁੰਦਾ।
ਠੀਕ ਹੈ। ਬਾਕੀ ਇਹ ਹੈ ਕਿ ਥੱਲਿਓਂ ਜਿਹੜੀ ਸਫਾਈ ਜਿਹਾ, ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਬਾਕੀ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 65,000।
ਇਹਦਾ ਵੀ 65,000।
ਹਾਂਜੀ।
ਇਹ ਕਿੰਨੇ ਦੀ ਦੇਣੀ ਆ?
ਇਹ ਹਾਂ ਨਾ 60,000 ਦੀ ਦੇ ਦਾਂਗੇ, ਲੱਖ ਰੁਪਏ ਨੂੰ ਨਾ ਚਵਾਈ ਲੱਗੀ ਹੋਈ ਇੰਨੀ ਮਹੀਂ ਨੂੰ ਚੰਗੀ ਲੱਗੀ ਹੈ।
ਅੱਛਾ, ਇਹ 60,000 ਦੀ ਦੇ ਦੋਗੇ, ਬਾਕੀ ਵਿੱਚ ਮਾਨਤਨ ਕਰ ਦੋਗੇ।
ਹਾਂਜੀ, 60,000 ਦੇ ਦਾਂਗੇ, ਕੋਈ ਨਹੀਂ ਕਰਦਾ।
ਕੋਈ ਫੋਨ ਲਾਵੇ ਇੱਕ ਵਾਰੀ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਆ ਦੇਖ ਸਕਦੇ ਚੰਗੇ ਗੈਪ ਤੇ ਥਣ ਜਿਹੜਾ ਇਹਦੇ ਕੋਲ ਵੀ ਲੱਗਾ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ। ਹੁਣ ਇੱਕ ਆ ਮਾਈ ਤੋਕੜ ਗੱਭਣ ਆ ਜਿਹੜੀ, ਤੋਰ ਦੋ ਵੀਰ ਜੀ ਇੱਕ ਵਾਰੀ ਇਹਨਾਂ ਨੂੰ। ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
4 ਮਹੀਨਿਆਂ ਦੀ ਵੀਰ ਜੀ, ਨੀਲੀ ਰਾਵੀ ਦੀ ਇਹ ਝੋਟੀ, ਤੀਜਾ ਸੂਆ ਸੂਣਾ ਜੇ ਨੇ
6 ਮਹੀਨਿਆਂ ਦੀ। 6 ਮਹੀਨਿਆਂ ਦੀ ਚੈੱਕ ਪਾਸ।
4 ਮਹੀਨਿਆਂ ਦੀ।
ਅੱਜ ਲੈ। ਤੇ ਮੌਕੇ ਤੇ ਦੁੱਧ ਕਿੰਨਾ ਇਹਦੇ ਕੋਲ ਹੈਗਾ?
ਦੁੱਧ 8 ਕਿਲੋ ਵੀਰ ਜੀ ਲਿਆਂਦਾ ਸੀ, 9 ਕਿਲੋ ਜੋ ਕਿ ਸਾਡੇ ਘਰ ਘਟਿਆ ਪਰ ਆ ਗਏ
ਪੱਕਾ ਦੁੱਧ ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 8 ਲੀਟਰ ਦੱਸਦੇ ਆ ਤੇ 6 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਦੱਸਦੇ।
8 ਕਿਲੋ।
ਉਮੀਦ ਹੈ ਇਹਨੇ ਸੱਜਣ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ।
ਨੀਲੀ ਰਾਵੀ ਦੀ ਆ।
ਤੇ ਇਹਦਾ ਮੁੱਲ ਵੀਰ ਜੀ
ਇਹਦਾ ਮੁੱਲ ਵੀਰ ਜੀ 62,000।
62,000 ਹੈ।
ਹਾਂਜੀ, 60 ਹੀ ਦੇ ਦਾਂਗੇ।
ਕਰਨਾ ਵਿੱਚ ਮਾਨਤਨ? 60,000 ਦੀ ਦੇ ਦੋਗੇ।
ਹਾਂਜੀ
ਚਲੋ ਠੀਕ ਹੈ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਮਿਲਦੀ ਕਿੱਦਾਂ ਉਤਰਾ ਇਹ?
ਮਿਲਦੀ ਵੀਰ ਜੀ, ਹੁਣ ਪਹਿਲਾਂ ਦੇ ਉਹਨਾਂ ਘਰ ਉੱਦਾਂ ਮਿਲੀ, ਸਾਡੇ ਘਰ ਦੋ ਡੰਗ ਟੀਕਾ ਲਿਆ ਆ। ਹੁਣ ਇੱਕ ਟਾਈਮ ਟੀਕਾ ਲੈਣੀ, ਇੱਕ ਟਾਈਮ ਉੱਦਾਂ ਮਿਲ ਪੈਂਦੀ ਆ, ਆ ਜਾਊਗੀ ਫਿਰ ਪਹਾੜੇ ਤੇ ਬਗਾਨੇ ਥਾਂ ਜਾ ਕੇ ਫਿਰ ਇਹਨੇ ਤੇ ਟੀਕਾ ਵੀ ਲੈ ਸਕਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਥਣਾ ਥੋਣੀ ਬਿਲਕੁਲ ਸਾਫ, ਚਵਾ ਇੱਕ ਨੰਬਰ ਦਾ ਹੋਊਗਾ ਮੈਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਬਾਈ ਜੀ।
ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਲਗਭਗ ਸਾਰੀਆਂ ਹੀ ਸੂਈਆਂ ਵਾ, ਵਿੱਚੋਂ ਦੋ ਤੋਕੜਾਂ ਗੱਭਣਾਂ ਵਾ। ਆਪਣੀ ਇੱਥੇ ਆਓ, ਚਵਾਈ ਕਰੋ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ ਆਪਣੀ, ਪਾਸ ਕਰਕੇ ਖੜੋ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਓ। ਬਾਕੀ ਖੜਨੀ ਹੈ ਤੁਸੀਂ ਆਪਣੀ ਮਰਜ਼ੀ ਨਾਲ ਵਾ, ਸਮਝਣਾ ਵਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।